ਦੋਰਾਹਾ ਦੇ ਨੇੜਲੇ ਪਿੰਡ ਬੇਗੋਵਾਲ ਵਿਖੇ ਪੀਐਮ ਸ਼੍ਰੀ ਗੌਰਮੈਂਟ ਹਾਈ ਸਕੂਲ 'ਚ ਸਾਲਾਨਾ ਐਥਲੈਟਿਕ ਮੀਟ ਸੰਪੰਨ ਹੋਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਬਲਜੀਤ ਕੌਰ ਨੇ ਦੱਸਿਆ ਕਿ ਵਿਦਿਆਰਥੀਆਂ ਨੇ ਬੜੇ ਉਤਸ਼ਾਹ ਦੇ ਨਾਲ ਖੇਡ ਮੁਕਾਬਲਿਆਂ 'ਚ ਹਿੱਸਾ ਲਿਆ। ਉੱਥੇ ਹੀ ਪੀਟੀਆਈ ਮੈਡਮ ਪੁਸ਼ਪਿੰਦਰ ਕੌਰ ਨੇ ਦੱਸਿਆ ਕਿ ਇਹਨਾਂ ਖੇਡ ਮੁਕਾਬਲਿਆਂ ਦੇ ਵਿੱਚ long jump, shot put, cross country, 100 metre ਦੌੜ, potato race, 3 leg race ਅਤੇ ਹੋਰ ਕਈ ਮੁਕਾਬਲੇ ਕਰਵਾਏ ਗਏ ਅਤੇ ਜੇਤੂ ਵਿਦਿਆਰਥੀਆਂ ਨੂੰ ਮੈਡਲ ਦੇ ਨਾਲ-ਨਾਲ ਪ੍ਰਮਾਣ ਪੱਤਰ ਦਿੱਤਾ ਗਏ।
ਮੈਮ ਜੀ, ਕਿਸ ਸੰਬੰਧ ਵਿੱਚ ਸਮਾਗਮ ਕਰਾਇਆ ਗਿਆ?
ਅੱਜ ਮਿਤੀ 18 ਨੂੰ ਪੀਐਮ ਸ਼੍ਰੀ ਬੇਗੋਵਾਲ ਸਕੂਲ ਵਿੱਚ ਐਨੂਅਲ ਸਪੋਰਟਸ ਡੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਮੈਮ ਜੀ, ਕਿਹੜੇ ਕਿਹੜੇ ਸਪੋਰਟਸ ਐਕਟੀਵਿਟੀ ਕਰਾਏ ਗਏ ਨੇ ਇਸ ਵਾਰ?
ਇਹਨਾਂ ਬੱਚਿਆਂ ਨੇ ਬਹੁਤ ਹੀ ਫਨੀ ਖੇਡਾਂ, ਨਿੱਕੀ ਨਿੱਕੀ ਖੇਡਾਂ ਜਿਹੜੀਆਂ ਬੱਚੇ ਬਚਪਨ ਵਿੱਚ ਖੇਡਦੇ ਸੀਗੇ, ਜਿਸ ਤਰ੍ਹਾਂ ਪੋਟੈਟੋ ਰੇਸ ਬੱਚਿਆਂ ਨੇ ਬਹੁਤ ਖੁਸ਼ ਹੋ ਕੇ ਕੀਤੀ, long jump, discus throw, cycling, slow cycling race, 100 metre race, ਇਸ ਤਰ੍ਹਾਂ ਬੱਚਿਆਂ ਨੇ ਨਿੱਕੀ ਨਿੱਕੀ ਖੇਡਾਂ ਬਹੁਤ ਹੀ ਵਧੀਆ ਤਰੀਕੇ ਨਾਲ ਡਿਸਿਪਲਿਨ ਵਿੱਚ ਰਹਿ ਕੇ ਖੇਡਾਂ ਖੇਡੀਆਂ।
ਕਿੰਨੇ ਬੱਚੇ ਨੇ ਪਾਰਟਿਸਿਪੇਟ ਕਰਿਆ ਜੀ?
ਸਕੂਲ ਦੇ ਹਰੇਕ ਬੱਚੇ ਨੇ ਇਹਨਾਂ ਖੇਡਾਂ ਵਿੱਚ ਭਾਗ ਲਿਆ।
ਮੈਮ, ਅੱਜ ਦੇ ਯੂਥ ਨੂੰ ਤੇ ਬੱਚੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਵਿੱਚ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਹਿੱਸਾ ਲੈਣ, ਤਾਂ ਕਿ ਬੱਚੇ ਮੋਬਾਈਲ ਫੋਨ ਤੋਂ ਤੇ ਨਸ਼ਿਆਂ ਤੋਂ ਬਚੇ।
ਮੈਮ, ਤੁਹਾਡੇ ਸਕੂਲ ਵਿੱਚ ਅੱਜ ਐਕਟੀਵਿਟੀ ਕਰਾਈ ਗਈ, ਤੁਸੀਂ ਐਕਟੀਵਿਟੀ ਦੱਸ ਸਕਦੇ ਹੋ ਕਿਹੜੀ ਕਿਹੜੀ ਐਕਟੀਵਿਟੀ ਕਰਾਈ ਗਈ ਸੀ?
ਹਾਂਜੀ, ਅੱਜ ਸਕੂਲ ਦੇ ਵਿੱਚ ਐਨੂਅਲ ਸਪੋਰਟਸ ਡੇ ਸੈਲੀਬ੍ਰੇਟ ਕੀਤਾ ਗਿਆ। ਉਸ ਦੇ ਵਿੱਚ ਅਲੱਗ-ਅਲੱਗ ਇਵੈਂਟਸ, ਅਲੱਗ-ਅਲੱਗ ਮੇਜਰ ਗੇਮਸ ਤੇ ਮਾਈਨਰ ਗੇਮਸ ਕਰਵਾਈਆਂ ਗਈਆਂ। ਮੇਜਰ ਗੇਮਸ ਦੇ ਵਿੱਚ ਅਸੀਂ cross country, long jump, shot put, 100 metre race, ਇਹ ਇਵੈਂਟ ਕਰਵਾਏ ਤੇ ਇਹਨਾਂ ਇਵੈਂਟਸ ਦੇ ਵਿੱਚ ਹਰੇਕ ਬੱਚੇ ਦਾ ਕਿਸੇ ਨਾ ਕਿਸੇ ਇਵੈਂਟ ਵਿੱਚ ਭਾਗ ਲੈਣਾ ਜ਼ਰੂਰੀ ਸੀ, ਤਾਂ ਹਰੇਕ ਬੱਚੇ ਨੇ ਕਿਸੇ ਨਾ ਕਿਸੇ ਇਵੈਂਟ ਵਿੱਚ ਭਾਗ ਲਿਆ। ਇਸੇ ਤਰ੍ਹਾਂ ਮਾਈਨਰ ਗੇਮਸ ਕਰਵਾਈਆਂ ਗਈਆਂ, ਜਿਸ ਦੇ ਵਿੱਚ slow cycling, potato race, three leg race, obstacle game। Obstacle game ਦੇ ਵਿੱਚ ਅਲੱਗ-ਅਲੱਗ ਬੱਚਿਆਂ ਨੂੰ ਟਾਸਕ ਦਿੱਤੇ ਜਾਂਦੇ ਨੇ, ਜਿਹਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਬੜੀ ਖੁਸ਼ੀ ਦੇ ਨਾਲ ਹਿੱਸਾ ਲਿਆ। ਤੇ ਇਸ ਤਰ੍ਹਾਂ ਜਿਹੜੀ ਅੱਜ ਦੀ ਸਾਡੀ ਐਨੂਅਲ ਐਥਲੈਟਿਕ ਮੀਟ ਸੀਗੀ, ਸਮੂਹ ਅਧਿਆਪਕ ਸਾਹਿਬਾਨ, ਮੁੱਖ ਅਧਿਆਪਕ ਸ਼੍ਰੀਮਤੀ ਬਲਜੀਤ ਕੌਰ ਜੀ ਦੇ ਅਤੇ ਸਮੂਹ ਅਧਿਆਪਕਾਂ ਦੇ ਸਹਿਯੋਗ ਦੇ ਨਾਲ ਬੜੇ ਹੀ ਵਧੀਆ ਤਰੀਕੇ ਦੇ ਨਾਲ ਨੇਪਰੇ ਚੜ੍ਹੀ।
ਅੱਜ ਦੇ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅੱਜ ਦੇ ਯੂਥ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਦੀ ਮਸ਼ੀਨੀ ਯੁੱਗ ਦੇ ਵਿੱਚ, ਜਿਸ ਦੇ ਵਿੱਚ ਹੱਥਾਂ ਦੀ ਵਰਤੋਂ, ਕੰਮ ਕਰਨ ਦੀ ਜਿਹੜੀ ਕਲਾ ਹੈਗੀ ਆ ਜਾਂ ਹੱਥਾਂ ਦੀ ਵਰਤੋਂ ਬਹੁਤ ਜ਼ਿਆਦਾ ਘਟ ਗਈ ਆ, ਉਸ ਦੇ ਲਈ ਬੱਚੇ ਦਾ ਕਿਸੇ ਨਾ ਕਿਸੇ ਗੇਮ ਦੇ ਵਿੱਚ ਆਪਣੇ ਆਪ ਨੂੰ ਫਿਜ਼ੀਕਲੀ ਫਿਟ ਰੱਖਣ ਦੇ ਲਈ ਬਹੁਤ ਜ਼ਰੂਰੀ ਆ ਕਿ ਉਹ ਕਿਸੇ ਨਾ ਕਿਸੇ ਗੇਮ ਦੇ ਵਿੱਚ ਭਾਗ ਲਵੇ, ਤਾਂ ਕਿ ਉਹ ਆਪਣੇ ਫਿਜ਼ੀਕਲੀ, ਮੈਂਟਲੀ, ਇਮੋਸ਼ਨਲੀ ਜਿਹੜੀ ਡਿਵੈਲਪਮੈਂਟ ਆ ਬੱਚੇ ਦੀ, ਉਹ ਸਹੀ ਤਰੀਕੇ ਨਾਲ ਹੋ ਸਕੇ। ਤਾਂ ਦੂਸਰਾ ਕਾਰਨ ਆ ਜਿਹੜਾ ਮੋਬਾਇਲ ਆ, ਜਿੰਨਾ ਟਾਈਮ ਬੱਚਾ ਸਵੇਰੇ 2 ਘੰਟੇ ਪ੍ਰੈਕਟਿਸ ਕਰੂ, ਸ਼ਾਮ ਨੂੰ 2 ਘੰਟੇ ਪ੍ਰੈਕਟਿਸ ਕਰੂ, ਇਹਦੇ ਨਾਲ ਇੱਕ ਤਾਂ ਬੱਚੇ ਨੂੰ ਜਲਦੀ ਉੱਠਣ ਦੀ ਆਦਤ ਪਊ, ਬੱਚਾ ਡਿਸਿਪਲਨ, ਕੋਆਰਡੀਨੇਸ਼ਨ ਇਹ ਜਿਹੜੀਆਂ ਭਾਵਨਾਵਾਂ ਨੇ ਬੱਚੇ ਨੂੰ ਖੇਡਾਂ ਦੇ ਦੌਰਾਨ ਆਪਣੇ ਆਪ ਹੀ ਪੈਦਾ ਹੋ ਜਾਂਦੀਆਂ ਨੇ, ਜਿਸ ਨੂੰ ਕਿ ਸਿਖਾਉਣ ਦੀ ਜ਼ਰੂਰਤ ਨਹੀਂ ਹੁੰਦੀ। ਕਿ ਇਹ ਨਹੀਂ ਹੈਗਾ ਕਿ ਜਿਹੜੀਆਂ ਖੇਡਾਂ ਨੇ ਸਿਰਫ ਬੱਚਿਆਂ ਨੂੰ ਸਰਟੀਫਿਕੇਟ ਦਿਵਾਉਂਦੀਆਂ ਨੇ, ਬੱਚੇ ਦੀ ਆਲ ਰਾਊਂਡਰ ਡਿਵੈਲਪਮੈਂਟ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੀਆਂ ਨੇ। ਤੇ ਮੈਂ ਯੂਥ ਨੂੰ ਇਹੀ ਕਹੂੰਗੀ, ਪੇਰੈਂਟਸ ਨੂੰ ਇਹੀ ਸੁਨੇਹਾ ਦਊਂਗੀ ਕਿ ਆਪਣੇ ਬੱਚੇ ਨੂੰ ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਜ਼ਰੂਰ ਹਿੱਸਾ ਦਿਵਾਓ।